ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਜਰਸੀ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਬਣਾ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੰਗ? ਵਧੀਆ ਕਿਵੇਂ ਚੱਲਦਾ ਕੰਮ ਕਾਰ?
ਬਾਲੇ ਵਧੀਆ। ਪੂਰਾ ਮਹਾਰਾਜ ਦੀ ਕਿਰਪਾ ਨਾਲ ਜੋਰੋ ਜੋਰ ਚੱਲਦਾ।
ਚਲੋ ਵਧੀਆ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਡਾਕਟਰ, ਬਹੁਤ ਬਹਿਣਾ ਬੱਸਾਂ ਮੰਗੀਆਂ ਲੋਕਾਂ ਨੇ।
ਮੁੱਲ ਵਾਲੇ ਜਾਇਜ਼ ਹੁੰਦੇ ਆ ਨਾ।
ਹਾਂ, ਤੇ ਬੱਸਾਂ ਬੜੀਆਂ ਚੰਗੀਆਂ ਸੀ।
ਸਹੀ ਗੱਲ ਆ, ਮਾਲ ਚੰਗਾ ਹੁੰਦਾ ਮੁੱਲ ਜਾਇਜ਼ ਹੁੰਦਾ।
ਹਾਂ, ਜਾਇਜ਼ ਹੁੰਦੇ ਆ।
ਨਾਮ ਤੇ ਐਡਰੈਸ ਬੋਲ ਬਈ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਹੂੰ ਨੇੜੇ ਪਿੰਡ ਬਈ।
ਨੇੜੇ ਨਿਹਾਲ ਸਿੰਘ ਵਾਲਾ ਸ਼ਹਿਰ ਆਪਾਂ ਨੂੰ ਪੈ ਗਿਆ ਬਾਰਾਂ ਤੇ ਭਦੌੜ ਸ਼ਹਿਰ ਪੈ ਗਿਆ ਅੱਠ ਕਿਲੋਮੀਟਰ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ ਟੌਪ ਕਲਾਸ, ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਸੂੰਦੀ ਆ, ਦਿਨ ਪੰਜ ਕਿਲੋ ਬਸ ਇਹ ਆ ਲਊਗੀ ਜਾਣੀ।
ਕਿੰਨੇ ਦਿਨ ਲਊ ਬਾਈ? ਪੰਜ ਕੁ ਦਿਨ ਲਊਗੀ। ਅਹ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਰਿਕਾਰਡ ਚੌਦਾਂ ਲੀਟਰ ਉਹ ਕਹਿੰਦੇ ਸੀ ਪਹਿਲੇ ਸੂਏ ਚੋਇਆ, ਹੁਣ ਦੂਜੇ ਅਗਲੇ ਨੇ ਸੇਵਾ ਨਾਲ ਹਨਾ ਸੋਲਾਂ ਕਢਾ ਲਏ, ਸਤਾਰਾਂ ਕਢਾ ਲਏ।
ਠੀਕ ਆ ਬਾਈ। ਹੂੰ ਸਹੀ ਗੱਲ ਆ ਬਾਈ, ਅੱਗੇ ਸੇਵਾ ਤੇ ਆ। ਢਿੱਲ ਦੇਖੋ, ਢਿੱਲ ਬੜੀ ਪਈ ਆ, ਸਾਰੀਆਂ ਬਲ ਢਿੱਲਾਂ ਜਿਹੜੀਆਂ ਦਿਖਾਉਂਦੀ ਆ ਨਾ, ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾ।
ਥਣ ਲੇਵਾ ਬਹੁਤ ਚੰਗਾ,
ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ ਲੱਗਿਆ, ਗੁਲਾਬੀ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ, ਕੱਲੀ ਕੱਚੀ ਕੱਚੀ ਆ।
ਬਹੁਤ ਚੰਗੀਆਂ ਦੁੱਧ ਵਾਲੀਆਂ, ਦੁੱਧ ਵਾਲੀਆਂ ਨਾੜਾਂ ਵੀ ਬਹੁਤ ਚੰਗੀਆਂ,
ਲੈ ਇਧਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਵੱਡੀ ਨਾੜ ਚੈੱਕ ਕਰੋ ਦੁੱਧ ਵਾਲੀ, ਇੱਕ ਨੰਬਰ ਆ। ਖੋਲੀ ਵੀਰੇ ਤੋਰੀ। ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ। ਫੇਸ ਦੀ ਬਿਊਟੀ ਦੇਖੋ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਬਰੀਡ ਬਹੁਤ ਆ ਯਾਰ ਵੈੜ ਦੇ ਹਨਾ ਬਾਈ।
ਬਹੁਤ ਬਰੀਡ ਆ ਤੇ ਊਂ ਵੀ ਥਣ ਲੇਵਾ ਬਹੁਤ ਚੰਗਾ।
ਹੂੰ ਚਮਕੀ ਵਾਲੀ ਆ ਕਰਮ ਵਾਲੀ ਤੇ ਪਲੀ ਵੀ ਚੰਗੀ ਆ।
ਹਾਂ, ਧੁੱਪੇ।
ਤੋਰਾ ਚੈੱਕ ਕਰ ਲਓ, ਢਿੱਲਾਂ ਬਹੁਤ ਪਈਆਂ, ਕੱਲੀ ਕੱਚੀ ਕੱਚੀ ਆ, ਬਸ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਜਿੱਦੇ ਤਿਆਰ ਹੋ ਗਈ ਵੈੜ ਦੱਸੂ ਕਿ ਨਹੀਂ ਜੀ।
ਹਾਂ
ਬਾਕੀ ਫੇਸ ਦਿਖਾ ਦੇ ਕਰਮ ਵਾਲੀ ਦਾ, ਜੀ ਕਰਦਾ ਦੋ ਘੜੀਆਂ ਦੇਖੀ ਜਾ ਹਨਾ।
ਲੈ, ਹਾਂ, ਬੜਾ ਚੰਗਾ ਫੇਸ ਆ।
ਲੈ ਬਿਊਟੀ ਚੈੱਕ ਕਰ, ਐ ਬਾਈ ਸੋਨੇ ਰੰਗੀ ਆ ਜਿਹਨੂੰ ਕਹਿੰਦੇ ਹਨਾ।
ਹਾਂ, ਬਾਕੀ ਤਾਂ ਪੂਰੀ ਰਾਜੀ ਆ ਡਾਕਟਰ।
ਹੂੰ ਸੱਚੀ ਸੋਨੇ ਰੰਗੀ ਆ ਬਈ।
ਅੱਜ ਨੇ ਆ ਤੇ ਭੁੱਖੀ ਹੈ ਨਾ, ਪਿੱਛੇ ਦਾ ਕਰਿਆ, ਰਿੰਗੀ ਗਈ ਆ, ਹੁਣ ਹਟੀ ਆ।
ਹੂੰ ਸਹੀ ਗੱਲ ਆ। ਹੂੰ ਫੇਸ ਦੇਖੋ, ਫੇਸ ਬੜਾ ਪਿਆਰਾ, ਟੋਆ ਟੋਆ ਬਹੁਤ ਚੰਗਾ ਕਰਮ ਵਾਲੀ ਦੇ, ਚਮਕ ਚਮਕ ਪੂਰੀ ਚੰਗੀ ਆ। ਕੀ ਮੁੱਲ ਆ ਜਾਇਜ਼ ਆ ਫਿਰ?
ਜਾਇਜ਼ ਮੁੱਲ ਇਹ ਡਾਕਟਰ, ਆਪਾਂ ਕੋਈ ਪੈਂਹਠ ਨਹੀਂ ਕਰਨਾ, ਕੋਈ ਛਿਆਹਠ ਨਹੀਂ ਕਰਨਾ, ਸੱਠ ਚੋਂ ਬਾਅਦ ਮਾੜਾ ਮੋਟਾ ਮਾਨਤਾਨ ਹੋਊਗਾ।
ਠੀਕ ਹੈ ਜੀ, ਜਮਾ ਜਾਇਜ਼ ਮੁੱਲ ਆ, ਸੱਠ ਹਜ਼ਾਰ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਵੈੜ ਚੰਗੀ ਆ ਬਾਈ, ਚਮਕ ਚਮਕ ਪੂਰੀ ਆ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਨੇ, ਆ ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ ਬਸ।
ਬਾਕੀ ਕੋਈ ਕਵੜ ਦੇ ਆਏ ਨਾ ਸਮਝੇ ਕੋਈ, ਲੈ ਜਿਵੇਂ ਮਰਜ਼ੀ ਉਹ ਕਰੀ ਜਾਏ, ਨਹੀਂ
ਬਾਕੀ ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ, ਕਿਆ ਬਾਤ ਆ ਬਾਈ। ਤੇ ਕੱਦ ਦਿਖਾ ਦੇ, ਬਰਾਬਰ ਖੜੀ। ਕਿੰਨਾ ਕੱਦ ਆ ਜੰਗ ਆਪਣਾ?
ਲੈ ਕੱਦ। ਮੇਰਾ ਕੱਦ ਹੈਗਾ ਪੰਜ ਫੁੱਟ ਸੱਤ ਇੰਚ।
ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ, ਕੱਦ ਵੀ ਚੰਗਾ ਗਾ।
ਵੀ ਜਾਣੀ ਚਾਰ ਤੋਂ ਉੱਪਰ ਉੱਪਰ ਹੀ ਆ।
ਹਾਂ ਬਾਈ, ਅੱਗੇ ਦੋ ਨੰਬਰ ਤੇ ਇਹ ਵੀ ਡਾਇਮੰਡ ਪੀਸ ਹੀ ਆ।
ਹਾਂ, ਇਹ ਦੋ ਦੰਦ ਬੱਸੀ ਆ ਪਲੂਣ ਡਾਕਟਰ।
ਦੋ ਦੰਦ, ਪਹਿਲਾ ਸੂਆ, ਦਿਨ ਕਿੰਨੇ ਲਊ?
ਹਾਂ, ਦਿਨ ਇਹ ਪੰਜ ਸੱਤ ਹੀ ਲੈ ਜੂਗੀ, ਪੰਜ ਛੇ ਸੱਤ ਗਈ ਹੱਦ ਬਸ।
ਠੀਕ ਆ ਬਾਈ, ਕਿੰਨੀ ਉਮੀਦ ਕਰਦਾ ਬਾਈ ਦੁੱਧ ਦੀ ਇਹਦੇ ਤੋਂ?
ਦੁੱਧ ਜੀ ਦੀ ਇਹ ਡਾਕਟਰ ਸੋਲਾਂ ਲੀਟਰ ਮੌਜ ਨਾਲ ਦਊਗੀ ਇਹ।
ਸਹੀ ਆ ਬਾਈ। ਤੇ
ਹਾਂ, ਇਹਦੀਆਂ ਆਪਾਂ ਦਿੱਤੀਆਂ ਜਾਣੀ ਚਵਾ ਕੇ।
ਹੂੰ ਬਾਕੀ ਫੈਂਟ ਫੁੱਲ ਆਊ ਕਿ ਨਹੀਂ? ਗਰਮੀ ਗੁਰਮੀ ਨਹੀਂ ਮੰਨਦੀ।
ਹਾਂ, ਨਾ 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 ਨਾ,
ਫੇਸ ਦੀ ਬਿਊਟੀ, ਬੋਦੀ ਬਾਦੀ, ਟੋਆ ਟੂਆ ਪੂਰਾ ਚੰਗਾ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਦੋ ਦੰਦ, ਦੰਦ ਕੋਈ ਚੱਕਰ ਨਹੀਂ ਬਾਈ ਕਹਿੰਦਾ, ਦਿਖਾ ਵੀ ਦਿੱਤੇ।
ਦੋ ਦਿਖਾ ਦਿੰਦੇ ਆਪਾਂ, ਜਿਵੇਂ ਜੇ ਹੋਣਗੇ ਤਾਂ ਤਾਂ ਹੀ ਕਵਾਂਗੇ ਡਾਕਟਰ।
ਹੂੰ ਸਹੀ ਗੱਲ ਆ ਬਈ। ਲੈ ਲੈ ਜਮਾ ਦੋ ਦੰਦ ਆ, ਕਿਆ ਬਾਤ ਆ, ਓਕੇ ਆ ਬਾਈ।
ਲੈ
ਖੋਲੀ ਬਾਈ, ਤੋਰੀ। ਬਰੀਡ ਇੱਕ ਨੰਬਰ, ਥਣ ਲੇਵਾ ਨੇੜ ਤੋਂ ਚੈੱਕ ਕਰਵਾਨੇ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੈ ਬਾਲ ਢਿੱਲਾਂ ਬਹੁਤ ਪਈਆਂ, ਗੁਲਾਬੀ ਥਣ ਲੱਗਿਆ, ਮੁੱਠੀ ਵਾਲਾ ਥਣ।
ਪੂਰੇ ਫਿਕਸ ਲੇਵੇ ਦੀ ਡਾਕਟਰ, ਫਿਕਸ ਲੇਵੇ ਦੀ ਇਹ ਬਣੂ ਬਹੁਤ।
ਹੂੰ ਸਹੀ ਗੱਲ ਆ, ਕੱਚੀ ਆ, ਉਸ ਹਿਸਾਬ ਨਾਲ ਦੇਖ ਦਿੰਦੀ ਆ। ਤਿਆਰੀ ਖੈਰ ਵੈੜ ਦੀ ਬਹੁਤ ਚੰਗੀ ਆ, ਬਹੁਤ ਸੋਹਣਾ ਆਰਡਰ ਲੈ ਕੇ ਫੇਰ ਕਰਮ ਵਾਲੀ ਨੇ ਸੂਣਾ ਬਈ। ਲੈ ਤੋਰਾ ਇੱਕ ਨੰਬਰ, ਬਰੀਡ ਚਮਕ ਪੂਰੀ ਆ ਕਰਮ ਵਾਲੀ ਦੇ, ਫੇਸ ਫੂਸ ਬੜਾ।
ਬਾਕੀ ਇਹਦਾ ਡਾਕਟਰ ਕੱਦ ਬਾਹਲਾ ਗਾ ਦਿਖਾ ਦੇ, ਇਹਦਾ ਫੁੱਲ ਕੱਦ ਜਾਂ ਬੇਲ ਬੂਲ ਕੱਦ
ਸਹੀ ਗੱਲ ਆ, ਲੈ ਹੂੰ ਸਹੀ ਗੱਲ ਆ ਬਈ। ਉੱਤੋਂ ਪੱਧਰ ਆ, ਕੋਈ ਢੂਈ ਨਹੀਂ ਚੱਕਦੀ ਹਨਾ।
ਪੱਧਰ ਜਮਾ। ਨਾ ਨਾ ਨਾ,
ਲੈ ਫੇਸ ਫੂਸ ਦੇਖ ਹਨਾ, ਲੈ ਐ ਨਗਰੀ ਘੋੜੀ ਵਰਗੀ ਆ।
ਹਾਂ ਨਿਆਣੀ ਉਮਰ ਆ ਨਾ ਹਜੇ ਤਾਂ ਭਾਈ ਦੀ ਆ ਇਹ ਤਾਂ
ਲੈ ਬਿਊਟੀ ਚੈੱਕ ਕਰ ਕਰਮ ਵਾਲੀ ਦੀ, ਕਿਆ ਬਾਤ ਆ, ਕੁਆਲਿਟੀ ਫੁੱਲ ਆ ਯਾਰ ਕਰਮ ਵਾਲੀ ਦੀ ਹਨਾ।
ਪੂਰੀ ਕੁਆਲਿਟੀ ਆ, ਜਿਹਨੂੰ ਕਹਿੰਦੇ ਨੇ ਚੀਜ਼ ਆ ਇੱਕ।
ਹੂੰ ਸਹੀ ਗੱਲ ਆ ਬਈ। ਲੈ ਤੋਰਾ ਇੱਕ ਨੰਬਰ ਆ ਬਈ, ਤੋਰੇ ਕੰਨੀ ਨਹੀਂ ਕੋਈ ਘਾਟ, ਬਸ ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲਡਲਾਂ ਕੱਢ ਜੂ ਫੇਰ ਸੋਹਣਾ ਕਰਮ ਵਾਲੀ ਨੇ। ਤੇ ਮੁੱਲ ਕੀ ਆ ਵੀਰੇ? ਜਾਇਜ਼ ਜਿਹਾ ਖਿੱਚ ਕੇ ਦੱਸ ਦਿਓ ਜੀ।
ਖਿੱਚ ਕੇ ਬਾਈ ਇਹਦਾ ਵੀ ਸੱਠ ਤੋਂ ਹੀ ਮਾਨ ਕਰ ਦਾਂਗੇ ਡਾਕਟਰ ਕੋਈ
ਲੈ ਬਾਈ ਲੇਵਾ ਤੇ ਥਣ ਇੱਕ ਨੰਬਰ, ਮੁੱਲ ਜਮਾਂ ਜਾਇਜ਼।
ਨਹੀਂ, ਅਗਲੇ ਨੇ ਪੈਂਹਠ ਹਜ਼ਾਰ ਬੱਸੀ ਦਾ ਮੰਗਣਾ ਜੀ।
ਹਾਂ ਸੱਠ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਕੋਈ ਚੱਕਰ ਨਹੀਂ ਕਰ ਦਿਆਂਗੇ। ਢਿੱਲਾਂ ਢੁੱਲਾਂ ਬਹੁਤ ਪਈਆਂ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।